ਇੱਕ ਵਾਰੀ ਸੰਗਤਾਂ ਦਾ ਭਾਰੀ ਇਕੱਠ ਹੋਇਆ, ਮੀਂਹ ਪੈਣ ਲੱਗ ਗਿਆ ਤੇ ਲੰਗਰ ਦਾ ਪ੍ਰਬੰਧ ਨਾ ਰਿਹਾ। ਪ੍ਰਬੰਧ ਹੋ ਨਾ ਸਕਿਆ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਬਾਲਣ ਦੇ ਨਾਲ ਹੀ ਤੇ ਲੰਗਰ ਤਿਆਰ ਹੋਣਾ ਹੁੰਦਾ ਸੀ, ਨਾ ਤੇ ਅੱਜ ਵਰਗੇ ਕੋਈ ਸ਼ੈੱਡ ਬਣੇ ਹੋਣੇ ਆ ਤੇ ਨਾ ਸਾਧ ਸੰਗਤ ਹੋ ਸਕਦਾ ਵੀ ਮਹਾਰਾਜ ਨੇ ਲੋਹਾਂ ਦਾ ਪ੍ਰਬੰਧ ਕੀਤਾ ਹੋਵੇ। ਭਾਰੀ ਬਾਰਿਸ਼ ਦੇ ਕਾਰਨ ਉਹ ਲੋਹਾਂ ਵੀ ਭਿੱਜ ਗਈਆਂ ਹੋਣ। ਤੇ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ, ਇੱਕ ਗੱਲ ਦਾ ਧਿਆਨ ਰੱਖੀਂ, ਸਮੇਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹੋ ਜਿਹਾ ਆ ਜਾਏ। ਪਰ ਗੁਰੂ ਤੇ ਕਦੇ ਗਿਲਾ ਤੇ ਸ਼ਿਕਵਾ ਨਾ ਕਰੀਂ। ਭਾਈ ਲਹਿਣੇ ਨੂੰ ਆਖਿਆ, ਜਾਓ, ਆ ਵੇਖੋ ਜਿਹੜੇ ਬਾਹਰ ਦੇ ਦਰਖਤ ਆ ਨਾ, ਇਹਨਾਂ ਨੂੰ ਹਲੂਣੋ। ਤੇ ਕਵੀ ਜੀ ਕਹਿੰਦੇ ਵੀ ਕਿੱਕਰਾਂ ਨੂੰ ਹਲੂਣਿਆ ਉਸ ਵੇਲੇ ਭਾਈ ਲਹਿਣਾ ਜੀ ਨੇ, ਉਹਨਾਂ ਦੇ ਉੱਤੋਂ ਤੁੱਕੇ ਡਿੱਗੇ। ਉਹ ਵੇਖਿਓ ਕਿਤੇ ਕਿੱਕਰ ਦਾ ਜਿਹੜਾ ਤੁੱਕਾ ਹੁੰਦਾ ਨਾ, ਉਹ ਬੜਾ ਮੁਲਾਇਮ ਹੁੰਦਾ। ਲੋਕ ਉਹਦਾ ਅਚਾਰ ਵੀ ਪਾਉਂਦੇ ਤੇ ਬਹੁਤ ਕੀਮਤੀ ਆ ਇਹ ਪਦਾਰਥ। ਮਹਾਰਾਜ ਕਹਿੰਦੇ, ਕਿਤੇ ਵੇਖੀਂ, ਮਨ ਦੇ ਵਿੱਚ ਸ਼ੰਕਾ ਨਾ ਕਰੀਂ, ਜੇ ਕਿਤੇ ਤੈਨੂੰ ਫਲ ਵੀ ਖਾਣੇ ਪਏ, ਫੁੱਲ ਖਾ ਕੇ ਵੀ ਗੁਜ਼ਾਰਾ ਕਰਨਾ ਪਿਆ, ਸਿੱਖਾ ਕਿਤੇ ਕਿੱਕਰਾਂ ਦੇ ਤੁੱਕੇ ਵੀ ਖਾਣੇ ਪਏ ਤੇ ਉਹਦੀ ਰਜ਼ਾ ਦੇ ਵਿੱਚ ਰਹਿ ਕੇ, ਭਾਣੇ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰ ਲਈਂ। ਪਰਮਾਤਮਾ ਤੇ ਗਿਲਾ ਨਾ ਕਰੀਂ, ਰੱਬ ਦੇ ਨਾਲ ਵੇਖੀਂ, ਕਿਤੇ ਇਹੋ ਜਿਹਾ ਤੇਰੇ ਮਨ ਦੇ ਵਿੱਚ ਸ਼ੰਕਾ ਨਾ ਆ ਜਾਏ, ਦੂਰੀ ਨਾ ਬਣ ਜਾਏ। ਕਿਉਂਕਿ ਗੁਰੂ ਪਾਤਸ਼ਾਹ ਤਿਆਰੀ ਕਰਵਾ ਰਹੇ ਸਨ। ਡੋਲੀਂ ਨਾ, ਕਿਉਂਕਿ ਫੇਰ ਤੇਰੀ ਨਿਭ ਜਾਏਗੀ। ਹਰ ਵਕਤ ਸਾਧ ਸੰਗਤ ਇੱਕੋ ਜਿਹਾ ਸਮਾਂ ਨਹੀਂ ਰਹਿੰਦਾ। ਨਾ ਕਦੇ ਜ਼ਿੰਦਗੀ ਦੇ ਵਿੱਚ ਇੱਕੋ ਜਿਹੇ ਸੁੱਖ ਰਹਿੰਦੇ ਤੇ ਨਾ ਕਦੇ ਦੁੱਖ ਰਹਿੰਦੇ। ਸਮਾਂ ਆਇਆ, ਬਾਬੇ ਨੇ।